ਮੈਂ ਥੱਕ ਗਿਆ ਹਾਂ ਘੁੰਮ ਘੁੰਮ ਕੇ ਜੀ, ਕੋਈ ਮਿਲਿਆ ਦੁੱਖਾਂ ਦਾ ਦਰਦੀ ਨਾ। ਹੁਣ ਆਣ ਡਿੱਗਾ ਦਰ ਤੇਰੇ ਤੇ ਜੀ, ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਮਿਹਰ ਕਰੋ।
ਮੈਂ ਥੱਕ ਗਿਆ ਹਾਂ ਘੁੰਮ ਘੁੰਮ ਕੇ ਜੀ, ਕੋਈ ਮਿਲਿਆ ਦੁੱਖਾਂ ਦਾ ਦਰਦੀ ਨਾ। ਹੁਣ ਆਣ ਡਿੱਗਾ ਦਰ ਤੇਰੇ ਤੇ ਜੀ, ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ ਤੁਸੀਂ ਮੇਰੇ ਤੇ ਹੁਣ ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਹੁਣ ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ ਤੁਸੀਂ ਮੇਰੇ ਤੇ ਹੁਣ ਮਿਹਰ ਕਰੋ।
ਸੋਭਾ ਤੇਰੀ ਸੁਣ ਕੇ ਆਇਆ ਦੂਰੋਂ ਚੱਲ ਸਵਾਲੀ, ਸੋਭਾ ਤੇਰੀ ਸੁਣ ਕੇ ਆਇਆ ਦੂਰੋਂ ਚੱਲ ਸਵਾਲੀ।
ਸੋਭਾ ਤੇਰੀ ਸੁਣ ਕੇ ਆਇਆ ਦੂਰੋਂ ਚੱਲ ਸਵਾਲੀ, ਸੋਭਾ ਤੇਰੀ ਸੁਣ ਕੇ ਆਇਆ ਦੂਰੋਂ ਚੱਲ ਸਵਾਲੀ।
ਦਿਲ ਦੀ ਸ਼ਰਧਾ ਪੂਰੀ ਕਰ ਦਿਓ, ਮੋੜਿਓ ਨਾ ਦਰ ਤੋਂ ਖਾਲੀ। ਦਿਲ ਦੀ ਸ਼ਰਧਾ ਪੂਰੀ ਕਰ ਦਿਓ, ਮੋੜਿਓ ਨਾ ਦਰ ਤੋਂ ਖਾਲੀ।
ਦਿਲ ਦੀ ਸ਼ਰਧਾ ਪੂਰੀ ਕਰ ਦਿਓ, ਮੋੜਿਓ ਨਾ ਦਰ ਤੋਂ ਖਾਲੀ। ਦਿਲ ਦੀ ਸ਼ਰਧਾ ਪੂਰੀ ਕਰ ਦਿਓ, ਮੋੜਿਓ ਨਾ ਦਰ ਤੋਂ ਖਾਲੀ।
ਖੜ ਕੇ ਜੀ ਬਾਂਹ ਫੜ ਕੇ ਜੀ, ਲਾ ਕੇ ਨਾਮ ਦਾ ਚੱਪੂ ਪਾਰ ਪਵਜਲੋ ਕਰ ਦਿਓ ਸਾਡੇ ਬੇੜੇ ਤੇ ਜੀ, ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ ਹੁਣ ਮੇਰੇ ਤੇ ਹੁਣ ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ ਤੁਸੀਂ ਮੇਰੇ ਤੇ ਹੁਣ ਮਿਹਰ ਕਰੋ।
ਸਭ ਕੁਝ ਤੇਰੇ ਹੱਥ ਵਿੱਚ ਦਾਤਾ, ਕਰ ਸਕਦਾ ਜੋ ਚਾਵੇਂ। ਸਭ ਕੁਝ ਤੇਰੇ ਹੱਥ ਵਿੱਚ ਦਾਤਾ, ਕਰ ਸਕਦਾ ਜੋ ਚਾਵੇਂ।
ਸਭ ਕੁਝ ਤੇਰੇ ਹੱਥ ਵਿੱਚ ਦਾਤਾ, ਕਰ ਸਕਦਾ ਤੂੰ ਚਾਵੇਂ। ਸਭ ਕੁਝ ਤੇਰੇ ਹੱਥ ਵਿੱਚ ਦਾਤਾ, ਕਰ ਸਕਦਾ ਤੂੰ ਚਾਵੇਂ।
ਰਾਜ ਬਹਾ ਦੇ ਨੰਗਾ ਨੂੰ ਤੇ ਰਾਜਿਆਂ ਭੀਖ ਮੰਗਾਵੇ।
ਰਾਜ ਬਹਾ ਦੇ ਨੰਗਾਂ ਨੂੰ ਤੇ ਰਾਜਿਆਂ ਭੀਖ ਮੰਗਾਵੇ।
ਰਾਜ ਬਹਾਵੇ ਨੰਗਾਂ ਨੂੰ ਤੇ ਰਾਜਿਆਂ ਭੀਖ ਮੰਗਾਵੇ। ਰਾਜ ਬਹਾਵੇ ਨੰਗਾਂ ਨੂੰ ਤੇ ਰਾਜਿਆਂ ਭੀਖ ਮੰਗਾਵੇ।
ਸੱਚ ਕਹਿੰਦਾ ਹਾਂ ਕੋਈ ਝੂਠ ਨਹੀਂ, ਸਭ ਰਿੱਧੀਆਂ ਸਿੱਧੀਆਂ ਝੁਕ ਜਾਂਦੀਆਂ ਨੇ ਆ ਕੇ ਤੁਸਾਂ ਦੇ ਡੇਰੇ ਤੇ ਜੀ। ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਹੁਣ ਮਿਹਰ ਕਰੋ। ਮਿਹਰ ਕਰੋ ਦਾਤਾਰ ਜੀ, ਤੁਸੀਂ ਮੇਰੇ ਤੇ ਹੁਣ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ। ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ, ਤੁਸੀਂ ਮੇਰੇ ਤੇ ਹੁਣ ਮਿਹਰ ਕਰੋ। ਮਿਹਰ ਕਰੋ ਦਾਤਾਰ ਜੀ, ਤੁਸੀਂ ਮੇਰੇ ਤੇ ਹੁਣ ਮਿਹਰ ਕਰੋ।
ਤੇਰੇ ਜਿਹਾ ਕੋਈ ਹੋਰ ਨਾ ਮਿਲਿਆ, ਢੂੰਡਿਆ ਦੂਰ ਦਰੇਡੇ। ਤੇਰੇ ਜਿਹਾ ਕੋਈ ਹੋਰ ਨਾ ਮਿਲਿਆ, ਢੂੰਡਿਆ ਦੂਰ ਦਰੇਡੇ।
ਤੇਰੇ ਜਿਹਾ ਕੋਈ ਹੋਰ ਨਾ ਮਿਲਿਆ, ਢੂੰਡਿਆ ਦੂਰ ਦਰੇਡੇ। ਤੇਰੇ ਜਿਹਾ ਕੋਈ ਹੋਰ ਨਾ ਮਿਲਿਆ, ਢੂੰਡਿਆ ਦੂਰ ਦਰੇਡੇ।
ਤੁਸੀਂ ਮਿਲੇ ਹੋਈ ਸ਼ਰਧਾ ਪੂਰੀ, ਹੁਣ ਤੱਕ ਖਾਧੇ ਠੇਡੇ। ਤੁਸੀਂ ਮਿਲੇ ਹੋਈ ਸ਼ਰਧਾ ਪੂਰੀ, ਹੁਣ ਤੱਕ ਖਾਧੇ ਠੇਡੇ।
ਤੁਸੀਂ ਮਿਲੇ ਹੋਈ ਸ਼ਰਧਾ ਪੂਰੀ, ਹੁਣ ਤੱਕ ਖਾਧੇ ਠੇਡੇ। ਤੁਸੀਂ ਮਿਲੇ ਹੋਈ ਸ਼ਰਧਾ ਪੂਰੀ, ਹੁਣ ਤੱਕ ਖਾਧੇ ਠੇਡੇ।
ਤੁਸੀਂ ਮਿਲੇ ਹੋਈ ਸ਼ਰਧਾ ਪੂਰੀ, ਹੁਣ ਤੱਕ ਖਾਧੇ ਠੇਡੇ। ਤੁਸੀਂ ਮਿਲੇ ਹੋਈ ਸ਼ਰਧਾ ਪੂਰੀ, ਹੁਣ ਤੱਕ ਖਾਧੇ ਠੇਡੇ।
ਤੁਸੀਂ ਮਿਲੇ ਹੋਈ ਸ਼ਰਧਾ ਪੂਰੀ, ਹੁਣ ਤੱਕ ਖਾਧੇ ਠੇਡੇ। ਤੁਸੀਂ ਮਿਲੇ ਹੋਈ ਸ਼ਰਧਾ ਪੂਰੀ, ਹੁਣ ਤੱਕ ਖਾਧੇ ਠੇਡੇ।
ਨਾਮ ਦਿਓ ਇੱਕ ਜਾਮ ਦਿਓ, ਕਰ ਕਿਰਪਾ ਬਖਸ਼ੋ ਲੈਟ ਗੁਰੂ ਜੀ, ਮਨ ਦੇ ਕੁੱਪ ਹਨੇਰੇ ਤੇ ਜੀ। ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਹੁਣ ਮਿਹਰ ਕਰੋ। ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ। ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਹੁਣ ਮਿਹਰ ਕਰੋ। ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਹੁਣ ਮਿਹਰ ਕਰੋ।
ਦੁਖੀਏ ਕਰਦੇ ਅਰਜ਼ਾਂ ਕਰ ਤੂੰ ਕਿਰਪਾ ਪ੍ਰੀਤਮ ਪਿਆਰੇ। ਦੁਖੀਏ ਕਰਦੇ ਅਰਜ਼ਾਂ ਕਰ ਤੂੰ ਕਿਰਪਾ ਪ੍ਰੀਤਮ ਪਿਆਰੇ।
ਦੁਖੀਏ ਕਰਦੇ ਅਰਜ਼ਾਂ ਕਰਦੇ ਕਰਦੇ ਪ੍ਰੀਤਮ ਪਿਆਰੇ। ਦੁਖੀਏ ਕਰਦੇ ਅਰਜ਼ਾਂ ਕਰਦੇ ਕਰਦੇ ਪ੍ਰੀਤਮ ਪਿਆਰੇ।
ਅਣਭੋਲ ਸੂਬਿਆਂ ਵਾਲਾ ਤੇਰੇ ਦਰ ਤੇ ਅਰਜ ਗੁਜ਼ਾਰੇ। ਅਣਭੋਲ ਸੂਬਿਆਂ ਵਾਲਾ ਤੇਰੇ ਦਰ ਤੇ ਅਰਜ ਗੁਜ਼ਾਰੇ।
ਅਣਭੋਲ ਸੂਬਿਆਂ ਵਾਲਾ ਤੇਰੇ ਦਰ ਤੇ ਅਰਜ ਗੁਜ਼ਾਰੇ। ਅਣਭੋਲ ਸੂਬਿਆਂ ਵਾਲਾ ਤੇਰੇ ਦਰ ਤੇ ਅਰਜ ਗੁਜ਼ਾਰੇ।
ਮਿਹਰ ਕਰੋ ਨਾ ਦੇਰ ਕਰੋ, ਮੈਂ ਪਾਪੀ ਔਗਣ ਹਾਰੇ ਨੇ ਹਨ ਝੱਲੇ ਦੁੱਖ ਬਥੇਰੇ ਜੀ, ਹੁਣ ਮਿਹਰ ਕਰੋ, ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ। ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ। ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਤੁਸੀਂ ਮਿਹਰ ਕਰੋ।
ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਹੁਣ ਮਿਹਰ ਕਰੋ। ਮਿਹਰ ਕਰੋ ਦਾਤਾਰ ਜੀ, ਹੁਣ ਮੇਰੇ ਤੇ ਹੁਣ ਮਿਹਰ ਕਰੋ।